ਸ਼ੁਰੂ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਸ ਲਾਈਵ ਤੋਂ ਲਾਈਵ ਹੋ ਕੇ ਤੁਹਾਡੇ ਨਾਲ ਗੱਲ ਕਰਨਾ ਤੇ ਨਾਲ ਦੀ ਨਾਲ ਮੈਂ ਪੰਜਾਬ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵਤ ਮਾਨ ਨਾਲ ਗੱਲ ਕਰਨੀ ਚਾਹੁੰਦਾ ਮੈਂ ਕੋ ਸਵਾਲਾਂ ਦੇ ਜਵਾਬ ਮੰਗਣਾ ਕਿ ਭਈ ਐਸ ਵੇਲੇ ਤੁਸੀਂ ਗੱਲ-ਗੱਲ ਤੋਂ ਪਲਟ ਰਹੇ ਹੋ ਗੱਲ-ਗੱਲ ਤੋਂ ਤੁਸੀਂ ਆਪਦੀਆਂ ਕਈਆਂ ਗੱਲਾਂ ਦੇ ਬਿਲਕੁਲ ਉਲਟ ਦਿਸ਼ਾ ਦੇ ਵਿੱਚ ਚੱਲ ਰਹੇ ਹੋ ਤਾਂ ਕਿਉਂ ਨਾ ਲੋਕ ਸਵਾਲ ਪੁੱਛਣ ਕਿ ਭਾਈ ਤੁਸੀਂ ਗੱਲ ਕੀ ਕੀਤੀ ਸੀ ਤੁਸੀਂ ਕਿਹਾ ਸੀ ਕਿ ਸਰਕਾਰ ਸੱਠਾਂ 'ਚੋਂ ਚੱਲੇਗੀ ਤੁਸੀਂ ਕਿਹਾ ਸੀ ਕਿ ਅਸੀਂ ਲੀਡਰ ਨਹੀਂ ਅਸੀਂ ਤੁਹਾਡੇ ਸੇਵਾਦਾਰ ਹੋਵਾਂਗੇ ਤੁਸੀਂ ਕਿਹਾ ਸੀ ਕਿ ਅਸੀਂ ਵੱਡੇ ਵੱਡੇ ਕਾਫਲੇ ਲੈ ਕੇ ਨਹੀਂ ਜਾਵਾਂਗੇ ਅਸੀਂ ਕਿਸੇ ਤਰ੍ਹਾਂ ਦਾ ਜਿਹੜਾ ਇਹਨਾਂ ਨੇ ਕਲਚਰ ਚਲਾ ਰੱਖਿਆ ਹੈ ਵੀਆਈਪੀ ਅਸੀਂ ਉਹ ਵੀਆਈਪੀ ਕਲਚਰ ਨੂੰ ਖਤਮ ਕਰਾਂਗੇ ਕੀ ਅੱਜ ਉਹ ਵੀਆਈਪੀ ਕਲਚਰ ਬੰਦ ਹੋਇਆ ਜਿਸ ਦਿਨ ਤੁਸੀਂ ਸ਼ਾਦਲੀ ਚ ਆਏ ਪੁਰਸਦੀਆਂ ਧਾੜਾਂ ਦੇ ਨਾਲ ਆਏ ਤੇ ਤੁਹਾਡੇ ਤੋਂ ਹੀ ਸਵਾਲ ਪੁੱਛਣੇ ਸੀ ਕਿਉਂਕਿ ਤੁਸੀਂ ਕਿਹਾ ਸੀ ਕਿ ਭਈ ਇਹਨਾਂ ਲੀਡਰਾਂ ਨੂੰ ਸਵਾਲ ਪੁੱਛੋ ਤੁਹਾਡੇ ਕਿਸੇ ਨੇ ਇੱਟ ਨਹੀਂ ਮਾਰੀ ਕਿਸੇ ਨੇ ਰੋੜਾ ਨਹੀਂ ਮਰਿਆ ਤੁਹਾਨੂੰ ਸਵਾਲ ਪੁੱਛਣ ਵਾਸਤੇ ਕਿਸਾਨ ਆਏ ਸੀ ਤੇ ਤੁਸੀਂ ਕਿਸਾਨ ਕੁੱਟੇ ਕਿਸਾਨਾਂ ਦੇ ਸੱਟਾਂ ਮਾਰੀਆਂ ਇੱਥੇ ਨਹੀਂ ਗੱਲ ਮੁੱਕਦੀ ਤੁਸੀਂ ਕਹਿੰਦੇ ਇਹ ਗੁੰਡਾ ਰਾਜ ਖਤਮ ਕਰਨਾ ਹੈ ਤੇ ਕੁਝ ਦਿਨ ਪਹਿਲਾਂ ਤੁਹਾਡੇ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਸਰਹੰਤੂ ਜਿਹੜੇ ਐਮਐਲਏ ਵੀਰ ਨੇ ਉਹਦੇ ਤੋਂ ਕੁਝ ਸਵਾਲ ਪੁੱਛਣ ਲਈ ਲੋਕ ਇਕੱਠੇ ਹੋਏ ਤੇ ਤੁਹਾਡੇ ਐਮਐਲਏ ਨੇ ਉੱਥੇ 4-500 ਤੁਹਾਡਾ ਸਮਰਥਕ ਕਹਾ ਜਾਂ ਗੁੰਡਾ ਕਰਦੀ ਵਾਲਾ ਕਹਾ ਉਹ ਬੰਦੇ ਇਕੱਠੇ ਕੀਤੇ ਉੱਥੇ ਪਿੰਡ ਸਾਰਾ ਵਿਰੋਧ ਕਰ ਰਿਹਾ ਹੈ ਪਿੰਡ ਸਾਰਾ ਸਵਾਲਾਂ ਦੇ ਘੇਰੇ ਚ ਲਿਆਉਣਾ ਚਾਹ ਰਿਹਾ ਹੈ ਪਰ ਤੁਸੀਂ ਉੱਥੇ ਆਪਦਾ 4-500 ਗੁੰਡਾ ਬੁਲਾ ਕੇ ਕੀ ਫਿਰ ਇਹਨੂੰ ਇੱਕ ਕਈ ਇਹਨੂੰ ਗੁੰਡਾ ਰਾਜ ਕਹੀਏ ਜਾਂ ਇਹਦਾ ਬਦਲਾ ਆ ਗਿਆ ਕਹੀਏ ਫਰਕ ਤਾਂ ਕੋਈ ਨਹੀਂ ਗੱਲ ਤਾਂ ਉਹੀ ਹੈ ਲੋਕ ਸਵਾਲ ਕੀ ਪੁੱਛਣਾ ਚਾਹੁੰਦੇ ਸੀ ਮੈਂ ਦੱਸਦਾ ਭਗਵੰਤ ਮਾਨ ਜੀ ਤੁਹਾਡੀਆਂ ਹਜ਼ਾਰਾਂ ਸਿਕਿੱਟਾਂ ਪਈਆਂ ਨੇ ਜਿਹੜੀਆਂ ਪੋਲੀਟਿਕਲ ਲੋਕਾਂ ਦੇ ਖਿਲਾਫ ਨੇ ਜਿਹੜੀਆਂ ਪੁਲਿਸ ਦੀਆਂ ਗੁੰਡਾਗਰਦੀ ਤੇ ਤੱਕੇ ਸ਼ਾਹੀ ਦੇ ਖਿਲਾਫ ਨੇ ਟੀਚਰਾਂ ਦੇ ਜਿਸ ਤਰ੍ਹਾਂ ਦੇ ਸਰਕਾਰਾਂ ਦੇ ਢਿੱਲੇ ਪ੍ਰਬੰਧਾਂ ਦੇ ਚੱਲਦੇ ਆਂ ਟੀਚਰਾਂ ਦਾ ਸਕੂਲਾਂ ਦਾ ਬੁਰਾ ਹਾਲ ਹੋਇਆ ਤੇ ਤੁਸੀਂ ਉਲਟਾ ਟੀਚਰਾਂ ਦੇ ਤੇ ਸਿਕਿੱਟਾਂ ਬਣਾਉਂਦੇ ਰਹੇ ਡਾਕਟਰਾਂ ਦੇ ਸਿਕਿੱਟਾਂ ਬਣਾਈਆਂ ਬੱਸਾਂ ਦੇ ਕਨੈਕਟਰ ਤੇ ਡਰਾਈਵਰਾਂ ਦੇ ਸਿਕਿੱਟਾਂ ਬਣਾਈਆਂ ਹੁਣ ਜਿਹੜਾ ਤੁਸੀਂ ਉਹ ਕਰਦੇ ਰਹੇ ਉਹਨਾਂ ਦੇ ਵਿੱਚੋਂ ਜਿਹੜਾ ਤੁਸੀਂ ਪੋਲੀਟਿਕਲ ਲੋਕਾਂ ਦੇ ਸਿਕਿੱਟਾਂ ਬਣਾਉਂਦੇ ਰਹੇ ਹੋ ਤੇ ਲੋਕ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦੇ ਸੀਗੇ ਕਿ ਜਿਹੜਾ ਗੁਰਲਾਲ ਘਨੌਰ ਹੈ ਉਹਦੇ ਬਿਲਕੁਲ ਹਮਾਇਤੀਆਂ ਦੇ ਕੋਲੋਂ ਟਰਾਲੀਆਂ ਫੜੀਆਂ ਗਈਆਂ ਤੇ ਤੁਹਾਡੀ ਪੁਲਿਸ ਨੇ ਕੀ ਕੀਤਾ ਉਹਨਾਂ ਦੇ ਮੁਕੱਦਮਾ ਦਰਜ ਕਰਨ ਦੀ ਬਜਾਏ ਉਲਟਾ ਜਿਹੜੇ ਬੰਦਿਆਂ ਨੇ ਉਹਨਾਂ ਟਰਾਲੀਆਂ ਨੂੰ ਆਈਡੈਂਟੀਫਾਈ ਕੀਤਾ ਜਿਨ੍ਹਾਂ ਟਰਾਲੀਆਂ ਨੂੰ ਜਾ ਕੇ ਨਿਸ਼ਾਨਦੇਹੀ ਕਰਵਾਈ ਹੈ ਕਿ ਆਹ ਖੜੀਆਂ ਟਰਾਲੀਆਂ ਪਰ ਝੋਨਾ ਬੰਦਿਆ ਤੇ ਹੋਇਆ ਕੀ ਇਹਨੂੰ ਗੁੰਡਾ ਕਰਦੀ ਨਾ ਕਹੀਏ ਕੀ ਤੁਸੀਂ ਆਪਦੇ ਗੁਰਲਾਲ ਘਣੌਰ ਦੇ ਖਿਲਾਫ ਕਾਰਵਾਈ ਕੀਤੀ ਇਹ ਸਵਾਲ ਪੁੱਛਨੇ ਲੋਕਾਂ ਨੇ ਤੇ ਪੁੱਛਦੇ ਹੀ ਰਹਿਣਗੇ ਜਿੰਨੀ ਦੇਰ ਤੱਕ ਤੁਸੀਂ ਇਸ ਇਹਨਾਂ ਰਾਹਾਂ ਤੇ ਚੱਲਦੇ ਰਹੋਗੇ ਹੁਣ ਤੁਹਾਡੇ ਐਮਐਲਏ ਸਹਿਮਾਨ ਨੇ ਜਿਹੜੇ ਲੋਕਾਂ ਨਾਲ ਲੜਾਈ ਵੜਦੇ ਐ ਕਿ ਸਾਨੂੰ ਸਵਾਲ ਕੋ ਪੁੱਛਦੇ ਹਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ ਹੈ ਕਿ ਇਹ ਸਵਾਲ ਪੁੱਛਣਾ ਬਣਦਾ ਨਹੀਂ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਪਾ ਕੇ 92 ਐਮਐਲਏ ਜਿੱਤਾਂ ਕੇ ਦਿੱਤੇ ਹੋਣ ਔਰ ਉਹਨਾਂ ਹੀ ਲੋਕਾਂ ਦਾ ਸਨਮਾਨ ਤੁਹਾਡੀ ਪੁਲਿਸਾਂ ਹਜ਼ਾਰ-ਹਜ਼ਾਰ 15-1500 ਰੁਪਿਆ ਲੈ ਕੇ AC, ਵਾਸ਼ਿੰਗ ਮਸ਼ੀਨਾਂ, ਕੂਲਰ ਇਹ ਚੀਜ਼ਾਂ ਚੁਕਾਈ ਹੋਵੇ। ਇਹ ਚੁਕਾਈਆਂ ਗਈਆਂ। ਖਰੀਦਾ ਚੁਕਾਈਆਂ ਗਈਆਂ। ਈਵਨ ਕੇ ਗੈਸ ਚੁੱਲ੍ਹੇ ਚੁਕਾਏ ਗਏ ਸਲੰਡਰਾਂ ਦੀਆਂ ਤੇ ਟਰਾਲੀਆਂ ਭਰ ਕੇ ਪੁਲਿਸ ਲੈ ਗਈ। ਹਰ ਟਰਾਲੀ ਦੇ ਵਿੱਚ ਘਰ ਦਾ ਪੂਰਾ ਸਮਾਨ ਸੀ ਤੇ 700 ਟਰਾਲੀਆਂ ਸੀ ਕੱਲੇ ਖਨੌਰੀ ਬਾਰਡਰ ਤੇ ਸਾੜੀ ਜਥੇਬੰਦੀ ਦੀ ਹਾਲਾਂਕਿ ਬਾਕੀ ਜਿਹੜੇ ਮੇਰੇ ਸਾਥੀ ਸੀ ਉੱਥੇ ਦੂਸਰੀਆਂ ਜਥੇਬੰਦੀਆਂ ਉੱਥੇ ਕੋਟ ਬੁੱਡਾ ਜੀ ਬੈਠੇ ਸੀ ਉੱਥੇ ਖੋਸਾ ਸਾਹਿਬ ਬੈਠੇ ਸੀ ਉੱਥੇ ਪੰਗੂ ਸਾਹਿਬ ਬੈਠੇ ਸੀ ਉੱਥੇ ਸਾਰੀਆਂ ਹਰਿਆਣੇ ਦੀਆਂ ਜਥੇਬੰਦੀਆਂ ਬੈਠੀਆਂ ਸੀ ਉੱਥੇ ਹੋਰ ਸਾਰੀਆਂ ਕਹਿਣ ਤੋਂ ਬਾਅਦ ਬਹੁਤ ਸਾਰੀਆਂ ਜਥੇਬੰਦੀਆਂ ਉੱਥੇ ਬੈਠੀਆਂ ਸੀ ਸਾਰੀਆਂ ਜਥੇਬੰਦੀਆਂ ਦੀਆਂ ਇਹ ਟਰਾਲੀਆਂ ਅਗਰ ਲਾਉਣੇ ਆ ਤਾਂ 800 ਤੋਂ ਉੱਪਰ ਟਰਾਲੀਆਂ ਸੀ ਉੱਥੇ ਉਹਨਾਂ ਟਰਾਲੀਆਂ ਦਾ ਹਰ ਇੱਕ ਦਿਵਸ ਸਮਾਂ ਸੀ ਤੇ ਤੁਸੀਂ ਉਹ ਸਾਰੇ ਦਾ ਸਾਰਾ ਸਮਾਨ ਸਾਡਾ ਤੁਹਾਡੀ ਪੁਲਿਸ ਦੀ ਗੁੰਡਾ ਕਰਦੀ ਨਾ ਖੁਰਦਬਦ ਹੋਇਆ ਤੇ ਕੀ ਫਿਰ ਤੁਸੀਂ ਮੁੱਖ ਮੰਤਰੀ ਵਾਲੀ ਜ਼ਿੰਮੇਵਾਰੀ ਨਿਭਾਈ ਅਗਲੀ ਗੱਲ ਲੋਕਾਂ ਦਾ ਸਵਾਲ ਹੈ ਕਿ ਜ਼ਿੰਦਗੀ 'ਚ ਕਦੇ ਨਹੀਂ ਹੋਇਆ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜਾਈ ਮੀਟਿੰਗਾਂ ਦੇ ਦੌਰ ਦੇ ਚੱਲਦੇ ਆ ਕੋਈ ਵੀ ਸਰਕਾਰ ਮੀਟਿੰਗਾਂ ਦਾ ਦੌਰ ਜਦੋਂ ਸ਼ੁਰੂ ਹੋਵੇ ਉਦੋਂ ਮੋਰਚਾ ਤੇ ਹਮਲਾ ਕਰੇ ਆਲੂਆਂ ਨੂੰ ਗ੍ਰਿਫਤਾਰ ਕਰੇ ਪਹਿਲੀ ਵਾਰੀ ਤੁਹਾਡੀ ਸਰਕਾਰ ਤੋਂ ਹੋਇਆ ਮੈਂ ਕਹਿੰਦਾ ਦੂਜਿਆਂ ਨਾਲ ਵਾਕਿਆ ਹੀ ਗੱਲ ਹੈ ਤੁਸੀਂ ਕਹਿੰਦੇ ਸੀ ਕਿ ਅਗੇ ਦੂਜਿਆਂ ਨਾਲੋਂ ਵੱਖਰਾ ਰਾਜ ਦੇ ਆ ਵਾਕਿਆ ਵੱਖਰਾ ਰਾਜ ਹੈ ਦੂਜਿਆਂ ਨੂੰ ਤਾਂ ਇੰਨੀ ਹੋਇਆ ਕਦੇ ਉਹਨਾਂ ਨੇ ਤਾਂ ਕਦੇ ਨਹੀਂ ਕੀਤਾ ਇਹ ਕੰਮ ਸੋ ਸਵਾਲ ਜਿਹੜੇ ਲੋਕਾਂ ਦੇ ਇਹਨਾਂ ਸਵਾਲਾਂ ਦੇ ਜਵਾਬ ਹੈ ਉਹ ਜਿਹੜਾ ਸਮਾਨ ਗਵਾਚਿਆ ਜਾਂ ਇਹਨਾਂ ਨੇ ਤੁਹਾਡੇ ਪੁਲਿਸ ਨੂੰ ਆਦਮਾ ਨੇ ਗੁੰਡਾ ਕਰਦੀ ਅਧਿਕਾਰੀਆਂ ਨੇ ਕੀਤੀ ਉਹਨਾਂ ਦਾ ਇਨਸਾਫ ਦੇਣ ਦੀ ਬਜਾਏ ਜਦੋਂ ਲੋਕ ਇਨਸਾਫ ਮੰਗਣ ਵਾਸਤੇ ਤੁਰੇ ਤਾਂ ਤੁਸੀਂ ਹੱਥ ਹੱਥ ਤਾਂ ਫੇਰ ਲੋਕਾਂ ਨੂੰ ਫੜ ਕੇ ਜੇਲ੍ਹਾਂ 'ਚ ਰੱਖਿਆ ਤੇ ਲੋਕ ਕੁੱਟੇ ਇਦਾਂ ਮਤਲਬ ਗੁੰਡਾਗਰਦੀ ਕਰ ਰਿਹਾ ਤੇਰਾ ਐਸਐਚਓ ਤੇਰਾ ਐਸਐਸਪੀ ਕੀ ਕੰਟਰੋਲ ਕਰ ਰਹੇ ਹੋ ਤੁਸੀਂ ਤੇ ਜੇਕਰ ਉਹਨਾਂ ਦੀ ਇੱਕ ਪੈਟ ਸਿੱਟਾ ਪਾ ਰਹੇ ਹੋ ਤਾਂ ਕੀ ਬਣਿਆ ਤੁਹਾਡੀਆਂ ਉਹਨਾਂ ਸਿੱਟਾਂ ਦਾ ਜਿਹੜੀਆਂ ਬਹੁਤ ਸਾਰੀਆਂ ਤੁਹਾਡੇ ਸਿੱਟਾਂ ਮੰਗੂ ਉਹ ਉਹ ਕੀ ਕਰਦੇ ਪਤਾ ਕੀ ਬਣਿਆ ਤੁਹਾਡੀਆਂ ਉਹਨਾਂ ਸਿੱਟਾਂ ਦਾ ਸੋ ਮੇਰਾ ਗੱਲ ਕਰਨ ਦਾ ਪਾਵੇ ਹੈ ਸਤਿਕਾਰਯੋਗ ਮੁੱਖ ਮੰਤਰੀ ਜੀ ਅਮੈਂ ਇੱਕ ਕੱਲ ਹੋਰ ਤੁਹਾਡੇ ਧਿਆਨ ਚ ਲਿਆ ਰਿਆਂ ਆ ਕੁਝ ਦਿਨ ਪਹਿਲਾਂ ਫਰੀਦਕੋਟ ਜ਼ਿਲ੍ਹੇ ਦਾ ਇੱਕ ਪਿੰਡ ਚਹਿਲ ਦੀ ਉੱਥੋਂ ਦਾ ਇੱਕ ਨੌਜਵਾਨ ਮੁੰਡਾ ਅਰਸ਼ਦੀ ਅਗਨੀ ਵੀਰ ਸ਼ਹੀਦ ਹੋਇਆ ਹੈ ਜਾ ਕੇ ਮਾਨ ਦੇਖੋਗਾ ਆਪਣਾ ਉਹਦਾ ਹਾਲ ਕੀ ਹੈ ਪਾਪ ਦਾ ਹਾਲ ਦੇਖੋਗਾ ਬੁਲਾਟੀ ਹੈ ਤੇ ਬਿਲਕੁਲ ਉਸ ਉਹਦੀ ਉਹਦਾ ਜਿਸ ਦਿਨ ਸੰਸਕਾਰ ਹੋਇਆ ਉਸ ਤੋਂ ਦੂਸਰੇ ਦਿਨ ਬੀਬਾ ਜੀ ਗੁਰਪ੍ਰੀਤ ਕੌਰ ਸਾਡੇ ਲਈ ਤਾਂ ਧੀਆਂ ਦੇ ਸਮਾਨ ਹੈ ਵੈਸੇ ਤਾਂ ਤੁਹਾਡਾ ਵੀ ਜ਼ਿੰਦਗੀ ਦਾ ਤਜਰਬਾ ਬਹੁਤ ਹੋ ਗਿਆ ਮੇਰੀ ਤੇ ਤੁਹਾਡੀ ਉਮਰ ਦਾ ਕੋਈ ਬੜਾ ਫਰਕ ਨਹੀਂ ਹੋਣਾ ਕੀ ਕਦੇ ਇਹ ਹੁੰਦਾ ਲੋਕ ਤਾਂ ਇਹ ਕਰਦੇ ਹੁੰਦੇ ਆ ਕਿ ਜੇਕਰ ਪਿੰਡ ਦੇ ਵਿੱਚ ਕੋਈ ਦੁਖਾਤ ਵਾਪਰ ਜੇ ਔਰ ਦੂਜੇ ਘਰੇ ਪਿੰਡ 'ਚ ਬੇਟੇ ਦਾ ਜਨਮ ਹੋਇਆ ਹੋਵੇ ਤੇ ਲੋਕ ਆਪਦੇ ਘਰੇ ਬੇਟੇ ਦੇ ਜਨਮ ਦੀ ਖੁਸ਼ੀ ਨਹੀਂ ਮਨਾਉਂਦੇ ਤੇ ਤੁਸੀਂ ਕਿਸ ਗੱਲ ਦੀ ਖੁਸ਼ੀ ਮਨਾਉਣ ਲੱਗੇ ਜਸ਼ਨਦੀਪ ਕਰਕੇ ਜਸ਼ਨ ਜੀਤ ਵਰਗੇ ਪ੍ਰੋਗਰਾਮ ਕਰਨਾ ਮੈਂ ਕਿਹਾ ਠੀਕ ਹੈ ਨਾਰਮਲ ਹਾਲਾਤਾਂ ਦੇ ਵਿੱਚ ਇਹ ਹੋ ਜਾਏ ਉਹ ਦਿੱਕਤ ਨਹੀਂ ਲੇਕਿਨ ਜਿਨ੍ਹਾਂ ਨੇ ਤੁਹਾਨੂੰ ਜਸ਼ਨ ਜੀਤ ਮਨਾਉਣ ਦੇ ਕਾਬਲ ਬਣਾਇਆ ਉਹਦਾ ਤਾਂ ਸਿਵਾਵਲੀ ਜਾਂਦਾ ਉਹਦੀ ਮਾਨ ਨੂੰ ਤਾਂ ਡੋਪੇ ਜਾਂਦੇ ਆ ਤੇ ਤੁਸੀਂ ਇਹ ਕਰ ਰਹੇ ਹੋ ਕਿ ਇਹ ਸਵਾਲ ਦਵਾ ਸਵਾਲ ਲੋਕ ਪੁੱਛੰਗੇ ਨਹੀਂ ਹੈ ਜਦੋਂ ਇਹ ਸਵਾਲ ਪੁੱਛਦੇ ਨੇ ਤੁਹਾਡੇ ਐਮਐਲਏ ਅੱਗ ਭੂਲਾ ਹੋ ਜਾਂਦੇ ਆ ਕਿ ਸਾਥੋ ਇਹ ਸਵਾਲ ਕਿਉਂ ਪੁੱਛੇ ਜਾ ਰਿਹਾ ਭਾਈ ਪੁੱਛਣਗੇ ਲੋਕ ਇਹ ਸਵਾਲ ਪੁੱਛਣਾ ਹੀ ਹੋਗਾ ਮੈਂ ਅਗਲਾ ਸਵਾਲ ਇਹ ਪੁੱਛਣਾ ਚਾਹੁੰਦਾ ਤੁਸੀਂ ਇੱਕ ਲੈ ਕੇ ਆ ਰਹੇ ਹੋ ਤੁਸੀਂ ਨਾ ਦੇ ਰਹੇ ਹੋ ਸਿੱਖਿਆ ਕ੍ਰਾਂਤੀ ਸਿੱਖਿਆ ਕ੍ਰਾਂਤੀ ਦਾ ਮਤਲਬ ਕੀ ਹੁੰਦਾ ਹੈ ਕਿ ਸਿੱਖਿਆ ਦੇ ਵਿੱਚ ਵਿਦਿਆ ਦੇ ਵਿੱਚ ਕ੍ਰਾਂਤੀ ਲਾਉਣੀ ਹਰ ਇੱਕ ਬੱਚੇ ਨੂੰ ਵਿਦਿਆ ਪ੍ਰੋਵਾਈਡ ਕਰਵਾਉਣੀ ਤੇ ਜੇਕਰ ਇਹਨੂੰ ਵੇਖੀਏ ਲਗਭਗ 40% ਦੇ ਕਰੀਬ ਸਾਡੇ ਸਕੂਲਾਂ ਦੇ ਵਿੱਚ ਹੈੱਡ ਟੀਚਰ ਨਹੀਂ ਹੈ ਮੁੱਖ ਅਧਿਆਪਕ ਨਹੀਂ ਰਾਜ ਤੁਹਾਡਾ ਮੁੱਖ ਮੰਤਰੀ ਜੀ ਤੇ ਜੇ ਉਹ ਹੈ ਨਹੀਂ ਗਏ ਤਾਂ ਫਿਰ ਤੁਸੀਂ ਮੈਨੂੰ ਐਂ ਅੰਦਾਜ਼ਾ ਲਾ ਕੇ ਦੱਸਿਓ ਪਰ ਉੱਥੇ ਸਿੱਖਿਆ ਦੀ ਕ੍ਰਾਂਤੀ ਕੀ ਆ ਰਹੀ ਹੋਵੇਗੀ ਅੱਜ ਮੇਰੇ ਪਿੰਡ ਦੇ ਵਿੱਚ ਤੁਹਾਡੇ ਐਮਐਲਏ ਨੇ ਆਉਣਾ ਹੈ ਪ੍ਰਾਇਮਰੀ ਸਕੂਲ ਚ ਆਉਣਾ ਹੈ ਉੱਥੇ ਪਰਮਾਨੈਂਟ ਟੀਚਰ ਨਹੀਂ ਤੇ ਇੱਕ ਪੁਰਾਣੀ ਕੰਧ ਡਿੱਗੀ ਸੀ ਉਹ ਕੰਧ ਨੂੰ ਰਿਪੇਅਰ ਕੀਤਾ ਜੇ ਉਹਦਾ ਅੱਜ ਉਹਨੂੰ ਘਾਟਣ ਕਰਨ ਆ ਰਹੇ ਯਾ ਉਹਨੂੰ ਘਾਟਣ ਉਹਨਾਂ ਚੀਜ਼ਾਂ ਦਾ ਹੁੰਦਾ ਜਿਹੜੀ ਚੀਜ਼ ਨਵੀਂ ਬਣੀ ਹੋਵੇ ਨਵਾਂ ਕੀ ਬਣਾ ਕੇ ਦਿੱਤਾ ਸਕੂਲ ਨੂੰ ਤੁਸੀਂ ਕੋਈ ਕਮਰੇ ਪਾ ਕੇ ਦਿੱਤੇ ਆ ਕੋਈ ਨਵੀਂ ਬਿਲਡਿੰਗ ਖੜੀ ਕਰਤੀ ਟੀਚਰ ਉੱਥੇ ਹੈ ਨਹੀਂ ਪ੍ਰਬੰਧ ਉੱਥੇ ਹੈ ਨਹੀਂ ਤੁਹਾਡਾ ਕੋਈ ਤੇ ਇਹਨੂੰ ਇਹਨੂੰ ਤੁਸੀਂ ਨਾਂ ਦੇ ਰਹੇ ਹੋ ਕੀ ਇੱਕ ਕੰਧ ਕੱਢ ਕੇ ਤੁਸੀਂ ਇਹ ਸਮਝ ਨਹੀਂ ਆਉਂ ਕਿ ਸਿੱਖਿਆ ਕ੍ਰਾਂਤੀ ਆ ਗਈ ਤੁਸੀਂ ਜਾਣਦੇ ਹੋ ਨਾ ਰਵਿੰਦਰ ਨਾਲ ਆਟਾ ਘੋਰ ਬੜੇ ਉਹ ਕਿੱਥੇ ਪੜਿਆ ਸੀ ਭਲਾ ਉਹ ਕਿੱਡੀਆਂ ਕੁ ਮਤਲਬ ਬਿਲਡਿੰਗਾਂ ਵਾਲੇ ਸਕੂਲ 'ਚ ਪੜਿਆ ਸੀ ਉਹ ਤਾਂ ਦਰਖਤਾਂ ਦੇ ਥੱਲੇ ਪੜ ਕੇ ਐਡਾ ਵੱਡਾ ਚਿੰਤਕ ਬਣਿਆ ਤੇ ਸੋ ਉਹਨਾਂ ਬੱਚਿਆਂ ਨੂੰ ਮੇਰਾ ਕਹਿਣ ਦਾ ਪਾਵੇ ਹੈ ਕਿ ਬਿਲਡਿੰਗਾਂ ਦੀ بجائے ਇਹਨਾਂ ਕੰਧਾਂ ਦੀ بجائے ਇਨਾ ਇਨਾ ਟਾਇਲਟਾਂ ਚੋ ਨਿਗਰੰਤੀ ਨਿਕਲਨੀ ਕ੍ਰਾਂਤੀ ਨਿਕਲਨੀ ਕਿ ਟੀਚਰ ਚੋਂ ਅਗਰ ਟੀਚਰ ਪ੍ਰੋਵਾਈਡ ਕਰਵਾਓਗੇ ਤਾਂ ਕ੍ਰਾਂਤੀ ਬਣੇਗੀ ਫਿਰ ਇਹ ਪ੍ਰੋਗਰਾਮ ਤੁਸੀਂ ਚਲਾ ਰਹੇ ਹੋ ਬੱਚਿਆਂ ਦੇ ਬੱਚੇ ਵਿਚਾਰੇ ਤੁਹਾਡੇ ਟੀਚਰ ਭੇਜਦੇ ਆ ਘਰਾਂ ਚ ਉਹ ਕਹਿੰਦੇ ਨੇ ਕਿ ਆਪਾਂ ਸਕੂਲ ਦੇ ਅੰਦਰ 30 ਲਾਉਣੀਆਂ ਮੈਨੂੰ ਇਹ ਦੱਸਿਓ ਇਹ ਸਕੂਲ 30 ਲਾਉਣ ਵਾਸਤੇ ਹੁੰਦੇ ਆ ਸਕੂਲ 30 ਲਾਉਣ ਵਾਸਤੇ ਹੁੰਦੇ ਆ ਇਹ ਸਕੂਲ ਬੱਚਿਆਂ ਨੂੰ ਪੜਾਉਣ ਲਈ ਹੁੰਦੇ ਆ ਇਹ ਗੱਲ ਦਾ ਜਵਾਬ ਦਿਓ ਮੁੱਖ ਮੰਤਰੀ ਜੀ ਸੋ ਮੇਰਾ ਕਹਿਣ ਦਾ ਭਾਵ ਇਹ ਹੈ ਤੇਰੇ ਐਮਐਲਏ ਦੇ ਦੇਣ ਕਿ ਕੀ ਉਹ ਗੁਰਲਾਲ ਘਨੌਰ ਦੀ ਇਸ ਹਰਕਤ ਦੇ ਨਾਲ ਸਹਿਮਤ ਨੇ ਜੇ ਸਹਿਮਤ ਆ ਤਾਂ ਫਿਰ ਕਿਉਂ ਨਾ ਲੋਕ ਸਵਾਲ ਕਰਨ ਤੁਹਾਡੇ ਤੇ ਤੇ ਉਹਨਾਂ ਜੋ ਕਿਸੇ ਵੀ ਐਮਐਲਏ ਨੇ ਕਿਸੇ ਤੁਹਾਡੀ ਪਾਰਟੀ ਨੇ ਗੁਰਲਾਲ ਘਨੌਰ ਦੇ ਖਿਲਾਫ ਕੋਈ ਅਜੰਡਾ ਲੈ ਕੇ ਆਂਦਾ ਤੁਸੀਂ ਸਾਡੇ ਦੇ ਉੱਤੇ ਧੋਖੇ ਨਾਲ ਮੋਰਚਾ ਚੁਕਾਇਆ ਤੇਰੇ ਐਮਐਲਏ ਨੇ ਇਕੱਠੇ ਹੋ ਕੇ ਤੇਰੇ ਤੇ ਸਵਾਲ ਕੀਤਾ ਸਰਕਾਰ ਤੇ ਕਿ ਆਪਾਂ ਗਲਤ ਕੀਤਾ ਤੁਸੀਂ ਦਾ ਅਹਿਸਾਸ ਕੀਤਾ ਨਹੀਂ ਕੀਤਾ ਤਾਂ ਫਿਰ ਲੋਕ ਕਿਉਂ ਨਾ ਐਮਐਲਏ ਨੂੰ ਘੇਰ ਕੇ ਸਵਾਲ ਪੁੱਛਣ ਇਹ ਲੋਕਾਂ ਦੇ ਸਵਾਲ ਨੇ ਲੋਕੇ ਪੁੱਛਣਗੇ ਬਹੁਤ سارے ਸਵਾਲ ਨੇ ਜਿਹੜੇ ਪੁੱਛਣੇ ਆ ਲੋਕਾਂ ਨੇ ਯਾਰ ਇੱਕ ਅਨਵਾਜਾ ਲਾ ਕੇ ਦੇਖੋ ਇੱਕ ਅਗਨੀਵੀਰ ਜਾਂ ਇੱਕ ਸਾਡਾ ਫੌਜ ਦਾ ਜਵਾਨ ਤੁਹਾਨੂੰ ਕਾਇਮ ਰੱਖਣ ਲਈ ਭਾਰਤ ਨੂੰ ਕਾਇਮ ਰੱਖਣ ਦੇ ਲਈ ਸਹੱਬ ਤੇ ਖੜਾ ਹੈ ਪਤਾ ਨਹੀਂ ਕਿਹੜੇ ਵੇਲੇ ਦੁਸ਼ਮਣ ਦੀ ਗੋਲੀ ਆ ਕੇ ਛਾਤੀ 'ਚ ਵੱਜਣੀ ਆ ਤੇ ਮਿੱਟੀ ਹੋ ਜਾਣਾ ਔਰ ਉਹ ਜਿਹੜਾ ਸਾਡਾ ਨੌਜਵਾਨ ਉੱਥੇ ਖੜਾ ਤੁਹਾਡੀ ਖਾਤਰ ਲੜ ਰਿਹਾ ਹੈ ਸਾਡੇ ਦੇਸ਼ ਦੀ ਖਾਤਰ ਲੜ ਰਿਹਾ ਹੈ ਉਹਦਾ ਲੜ ਰਹੇ ਨੇ ਉਹ ਤਾਂ ਉਥੋਂ ਰੋਜ਼ ਲਾਸ਼ਾਂ ਮੜ ਕੇ ਆ ਰਹੇ ਨੇ ਤੇ ਤੁਸੀਂ ਜਸ਼ਨ ਜਿੱਤ ਦੀਆਂ ਗੱਲਾਂ ਕਰਦੇ ਹੋ ਸੋ ਥੋੜਾ ਹੋਸ਼ ਤੋਂ ਕਮ ਲਓ ਅਕਲ ਤੋਂ ਕਮ ਲਓ ਬਾਕੀ ਮੈਂ ਗੱਲ ਸਵਾਲ ਹੋਰ ਪੁੱਛਣਾ ਚਾਹਣਾ ਤੁਸੀਂ ਇਹ ਕਿਹਾ ਮੈਂ ਅੱਜ ਇਹ ਵੀ ਇਹ ਵੀ ਸਵਾਲ ਲੋਕਾਂ ਦਾ ਹੈ ਤੁਸੀਂ ਇਹ ਕਿਹਾ ਕਿ ਅੱਜ ਜਥੇਬੰਦੀਆਂ ਕਿੱਥੇ ਨੇ ਪਾਣੀਆਂ ਦੀ ਰਾਖੀ ਦੇ ਅਸੀਂ ਇਕੱਲੇ ਹੀ ਸੰਭਲਾਂਗੇ ਇਹ ਕਿਹਾ ਹੈ ਇਹਦਾ ਮਤਲਬ ਇਹਨੂੰ ਜਥੇਬੰਦੀਆਂ ਘੱਟੋ ਘੱਟ ਜਥੇਬੰਦੀਆਂ ਦਾ ਅਹਿਸਾਸ ਤਾਂ ਹੋਇਆ ਨਾ ਕਿ ਜਥੇਬੰਦੀਆਂ ਹੈਗੀਆਂ ਨਹੀਂ ਜਥੇਬੰਦੀਆਂ ਕੁਝ ਕਰਦੀਆਂ ਨਹੀਂ ਪਰ ਯਾਦ ਕਰਾ ਦਿਆਂ ਮੁੱਖ ਮੰਤਰੀ ਜੀ ਅਸੀਂ ਤੁਹਾਨੂੰ ਦੋ ਵਾਰੀ ਸਰਕਾਰ ਬਣੀ ਨੂੰ ਸਿਰਫ 2 ਮਹੀਨੇ ਹੋਏ ਸੀ ਦੋ ਮੰਗ ਪੱਤਰ ਦੇਣ ਆਏ ਦੋ ਵਾਰੀ ਇੱਕ ਵਾਰੀ ਅਸੀਂ ਆਏ 25 ਮਾਰਚ 2022 ਨੂੰ ਜਿੱਦੇ ਅਸੀਂ ਗਵਰਨਰ ਨੂੰ ਮੰਗ ਪੱਤਰ ਦੇਣਾ ਸੀ ਸਾਨੂੰ ਕੋਈ ਗਵਰਨਰ ਦੇ ਨੇੜੇ ਨਹੀਂ ਜਾਣ ਦਿੱਤਾ ਰਸਤੇ 'ਚ ਰੋਕਲੇ ਲੋਕ ਇਹਦਾ ਮਤਲਬ ਉਹ ਉਸ ਮੰਗ ਪੱਤਰ ਨੂੰ ਪੜੋ ਉਸ ਮੰਗ ਪੱਤਰ 'ਤੇ ਅਸੀਂ ਲਿਖਿਆ ਹੈ ਕਿ ਡੈਮ ਸੇਫਟੀ ਐਕਟ ਨੂੰ ਖਤਮ ਕਰੋ ਔਰ ਪੰਜਾਬ ਦੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਜਿਹੜੀ ਮੈਂਬਰਸ਼ਿਪਾਂ ਨੂੰ ਬਹਾਲ ਕਰੋ ਉਹਨੂੰ ਕਾਮਯਾਬ ਕਰੋ ਔਰ ਉਸ ਤੋਂ ਬਾਅਦ 17 ਮੈਨੂੰ ਫਿਰ ਇੱਕ ਧਰਨਾ ਦਿੱਤਾ ਉਹ ਪੰਜਾਬ ਸਰਕਾਰ ਦੇ ਖਿਲਾਫ ਦਿੱਤਾ ਤੁਹਾਡਾ ਮੰਤਰੀ ਬੋਲ ਕੇ ਗਿਆ ਦੇਖੋ ਤੁਹਾਡੇ ਪਿਆ ਡਾਕਟਰ ਨੇ ਸਾਡਾ ਉਸ ਨੂੰ ਮੰਗ ਪੱਤਰੋ 'ਚ ਨਹੀਂ ਲਿਖਿਆ ਸੀ ਕਿ ਭਾਗੜਾ ਬਿਆਸ ਮੈਨੇਜਮੈਂਟ ਦੇ ਕੰਮ ਕਰੋ ਉਹ ਆਪ ਦੀ ਮੈਂਬਰਸ਼ਿਪ ਨੂੰ ਬਹਾਲ ਕਰੋ ਡੈਮ ਸੇਫਟੀ ਐਕਟ ਦਾ ਵਿਰੋਧ ਕਰੋ ਇਹ ਕਿਹਾ ਨਹੀਂ ਤੇ ਜੇ ਅਸੀਂ ਕਿਹਾ ਤੇ ਫਿਰ ਅੱਜ ਤਿੱਕਰ ਸੁੱਤੇ ਰਹੇ ਕੇਂਦਰ ਸਰਕਾਰ ਦੀਆਂ ਖੁਸ਼ਾਮਦਾਂ ਕਰਦੇ ਰਹੇ ਪੰਜਾਬ ਦਾ ਬੇੜਾ ਗਰਕ ਕਰਤਾ ਤੇ ਅੱਜ ਤੁਸੀਂ ਕਹਿੰਦੇ ਹੋ ਉੱਥੇ ਨੂਰਾ ਕੁਸ਼ਤੀ ਕਰਨ ਲੱਗੇ ਉਹਨਾਂ ਨਾਲ ਤਾਂ ਲੋਕ ਜਾਣਦੇ ਨੇ ਭਾਈ ਤੂੰ ਇੰਨਾ ਚਿਰ ਚੁੱਪ ਰਿਹਾ ਉਹਨਾਂ ਨੂੰ ਖੁੱਲ੍ਹ ਕੇ ਕੰਮ ਕਰਨ ਦਿੱਤਾ ਭਾਗੜਾ ਵਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਦਾ ਹਿੱਸੇ ਦਾ ਲਿਖਤਮ ਕਰਤੀ ਤੇ ਹੁਣ ਤੁਸੀਂ ਇਹ ਕਹਿੰਦੇ ਤੇ ਫਿਰ ਇਹ ਸਵਾਲ ਕਿਉਂ ਨਹੀਂ ਪੁੱਛਦੇ ਤੁਹਾਡੇ ਐਮਐਲਏ ਤੋਂ ਇਹਦਾ ਸਵਾਲ ਪੁੱਛਿੰਗੇ ਲੋਕਾ ਕਿਉਂਕਿ ਤੁਸੀਂ ਕਿਹਾ ਸੀਗਾ ਨਾ ਇਹਨਾਂ ਤੋਂ ਸਵਾਲ ਪੁੱਛੋ ਲੀਡਰਾਂ ਤੋਂ ਪਿੰਡਾਂ ਚ ਆਇਆ ਦੋ ਅਸ਼ੂ ਸਵਾਲ ਪੁੱਛਦੇ ਆ ਅੱਜ ਸਵਾਲਾਂ ਤੋਂ ਭਾਈ ਦੇ ਕਿਉਂ ਭਾਈ ਸੋ ਭੱਜਣ ਦੀ بجائے ਖੜ ਕੇ ਜਵਾਬ ਦਿਓ ਇਹਨਾਂ ਸਵਾਲਾਂ ਦੇ ਕਿ ਸਿੱਖਿਆ ਕ੍ਰਾਂਤੀ ਕੀ ਬਾਥਰੂਮ ਚੋਂ ਬਣਨੀ ਹੈ ਜਾਂ ਕਲਾਸਰੂਮ ਚੋਂ ਬਣਨੀ ਹੈ ਜਿੱਥੇ ਟੀਚਰ ਨੇ ਖੜ ਕੇ ਉਹਨਾਂ ਨੂੰ ਸਿੱਖਿਆ ਗਿਆਨ ਦੇ ਕੇ ਤੋੜਨਾ ਹੈ ਔਰ ਉੱਥੇ ਤੁਹਾਡੇ ਟੀਚਰ ਹੈ ਨਹੀਂ ਸੋ ਇਹਨਾਂ ਗੱਲਾਂ ਦੀ ਗੌਰ ਕਰਨ ਦੀ ਲੋੜ ਹੈ ਸਵਾਲਾਂ ਦੇ ਘੇਰੇ 'ਚ ਨਹੀਂ ਇਹਨਾਂ ਸਵਾਲਾਂ ਦੇ ਜਵਾਬ ਦਿੱਤੇ ਬਿਨਾ ਲੋਕ ਤੁਹਾਨੂੰ ਬਰਦਾਸ਼ਤ ਨਹੀਂ ਕਰਨਗੇ ਲੋਕ ਹਰ ਹਰ ਵਸਤੇ ਜਿੱਦੇ ਤੇ ਜਾ ਕੇ ਤੁਹਾਡੇ ਤੋਂ ਸਵਾਲ ਪੁੱਛਦੇ ਰਹਿਣਗੇ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਕਿ ਇਹਨਾਂ ਸਵਾਲਾਂ ਨੂੰ ਆਪਣੇ ਐਮ ਐਲ ਏ ਸਹਿਬਾਨਾਂ ਨੂੰ ਆਪਣੇ ਮੰਤਰੀ ਸਹਿਬਾਨਾਂ ਤੋਂ ਸਵਾਲ ਪੁੱਛੋਏ ਤਾਂ ਕਿ ਪਤਾ ਤਾਂ ਲੱਗੇ ਨਾ ਇਹਨਾਂ ਨੂੰ ਕਿ ਅਸੀਂ ਗਲਤੀਆਂ ਕੀ ਕਰ ਰਹੇ ਹਾਂ ਕਿ ਸੱਚਮੁੱਚ ਅਸੀਂ ਸੱਥਾ ਤੋਂ ਸਰਕਾਰ ਚਲਾ ਰਹੇ ਹਾਂ ਕਿ ਅਸੀਂ ਸੱਚਮੁੱਚ ਆਮ ਹਾਂ ਕਿ ਅਸੀਂ ਵੀ ਆਈ ਪੀ ਕਲਚਰ ਖਤਮ ਕਰਤਾ ਕਿ ਅਸੀਂ ਪੁਲਿਸ ਦੀ ਗੁੰਡਾਗਰਦੀ ਖਤਮ ਕਰਤੀ ਤੇ ਸਵਾ ਇਹਨਾਂ ਨੂੰ ਇਹਨਾਂ ਨੂੰ ਅਹਾਸਤਾ ਕਰਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ